ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਰ ਆਰ ਵਾਲਮੀਕੀ, ਮਹਰਸ਼ੀ ਭਗਵਾਨ ਵਾਲਮੀਕੀ ਸਰਬ ਸਾਂਝਾ ਕੇਂਦਰ ਟਰਸਟ ਵੱਲੋਂ ਉਪ ਚੇਅਰਮੈਨ ਪੰਜਾਬ ਅਮਰਜੀਤ ਸਿੰਘ ਭਿੱਖੀਵਿੰਡ। ਬੇਨਤੀ ਹੈ ਐਸਸੀ ਸਮਾਜ, ਐਸਸੀ ਭਾਈਚਾਰੇ ਦੇ ਚਰਨਾਂ ਵਿੱਚ ਕਿ ਮੇਰੇ ਵੀਰੋ, ਦਿੱਲੀ ਜਾਣ ਲਈ ਬੜੀਆਂ ਤਿਆਰੀਆਂ ਹੋ ਰਹੀਆਂ ਨੇ, ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ ਕੰਮ ਔਰ ਸਰਕਾਰ ਵੀ ਜੋਰਾਂ ਸ਼ੋਰਾਂ ਤੇ ਲੱਗੀ ਹੋਈ ਹੈ। ਤੇ ਮੇਰੀ ਬੇਨਤੀ ਇਹੀ ਹੈ ਐਸਸੀ ਭਾਈਚਾਰੇ ਦੇ ਚਰਨਾਂ ਵਿੱਚ, ਜਾਓ, ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਬੜੇ ਜੋਰਾਂ ਸ਼ੋਰਾਂ ਨਾਲ ਲਾਇਆ ਜਾਂਦਾ ਆ, ਜਾਓ, ਜਾਣਾ ਚਾਹੀਦਾ ਹੈ। ਪਰ ਸੌਰੀ, ਮਾਫ ਕਰਿਓ, ਔਰ ਜਾਣਾ ਚਾਹੀਦਾ ਹੈ ਜੇ ਆਪਣਾ ਫਰਜ਼ ਬਣਦਾ ਹੈ ਜਾਣ ਦਾ। ਪਰ ਇਹਦੇ ਵਿੱਚ ਸੰਯੁਕਤ ਮੋਰਚੇ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ 13 ਫਰਵਰੀ ਨੂੰ ਦਿੱਲੀ ਚੱਲੋ ਦਾ ਹੋਕਾ ਦਿੱਤਾ ਗਿਆ, ਜਿਹਦੇ ਵਿੱਚ ਇਹਨਾਂ ਦੀਆਂ ਮੇਨ ਮੁੱਖ ਮੰਗਾਂ ਜਿਹੜੀਆਂ ਨੇ 9 ਨੇ, ਠੀਕ ਹੈ ਜੀ। ਤੇ ਵੱਲੋਂ ਦਿੱਤਾ ਗਿਆ ਹੈ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਠੀਕ ਹੈ ਜੀ। ਔਰ ਜੇ ਕਿਸੇ ਵੀਰ ਨੂੰ ਇਹ ਦੂਜਾ ਚਾਹੀਦੀ ਵੀ ਹੋਗੀ ਕਾਪੀ ਤੇ ਮੈਂ ਦੇ ਦਿਆਂਗਾ, ਕੋਈ ਗੱਲ ਨਹੀਂ ਗੀ। ਖਾਸ ਕਰਕੇ ਐਸਸੀ ਭਾਈਚਾਰੇ ਨੂੰ ਬਈ ਉਹ ਦੇਖ ਲਿਓ ਔਰ ਇਹਨਾਂ ਤੋਂ ਪੁੱਛੋ ਇਹਨਾਂ ਤੋਂ ਕਿ ਭਾਈ ਅਸੀਂ ਦਿੱਲੀ ਚੱਲਾਂਗੇ, ਤੁਹਾਡੇ ਨਾਲ ਚੱਲਾਂਗੇ। ਉੱਥੇ ਇੱਕ ਤਾਂ ਤੁਸੀਂ ਆਪਣਾ ਕੰਮ ਛੱਡ ਕੇ ਜਾਓਗੇ ਔਰ ਦੂਸਰਾ ਉੱਥੇ ਪਰਚੇ ਵੀ ਹੋਣੇ ਆ, ਉੱਥੇ ਕੋਈ ਸੱਟ ਪਿੱਟ ਵੀ ਲੱਗਣੀ ਆ, ਰੱਬ ਨਾ ਕਰੇ ਹੋ ਸਕਦਾ ਉੱਥੇ ਕਿਸੇ ਦੀ ਜਾਨ ਵੀ ਜਾ ਸਕਦੀ ਹੈ। ਤੇ ਗਰੀਬ ਦੀ ਤੇ ਇਹਦੇ ਵਿੱਚ ਮੰਗ ਹੀ ਕੋਈ ਨਹੀਂ ਹੈਗੀ। ਪਹਿਲਾਂ ਗਰੀਬ ਨੂੰ ਕੀ ਸਹੂਲਤਾਂ ਮਿਲੀਆਂ ਨੇ ਤੇ ਹੁਣ ਅੱਗੇ ਕੀ ਸਹੂਲਤਾਂ ਮਿਲਣਗੀਆਂ? ਇਹ ਤਾਂ ਉਲਟਾ ਆਣ ਕੇ ਗੁਰਦੁਆਰਿਆਂ ਵਿੱਚ ਮਤੇ ਪਾਏ ਜਾਂਦੇ ਨੇ ਸੋ ਮੇਰੇ ਵੀਰੋ, ਮੇਰੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ, ਆਪਣੇ ਬੱਚੇ ਪੜ੍ਹਾਓ, ਆਪਣਾ ਕੰਮ ਕਰੋ। ਆਪਣਾ ਕੰਮ ਛੱਡਣ ਦੀ ਤੁਹਾਨੂੰ ਕੋਈ ਲੋੜ ਨਹੀਂ ਆ। ਜਦੋਂ ਸਾਡੀ ਮੰਗ ਹੀ ਕੋਈ ਨਹੀਂ ਰੱਖੀ ਗਈ, ਸਾਡੇ ਹੱਕ ਦੀ ਗੱਲ ਹੀ ਕੋਈ ਨਹੀਂ ਆ, ਤੇ ਸਾਡਾ ਉੱਥੇ ਜਾਣਾ ਬਣਦਾ ਨਹੀਂ। ਆਈ ਸਮਝ? ਸੋ ਇਸ ਕਰਕੇ ਮੇਰੇ ਵੀਰੋ, ਐਵੇਂ ਕਿਸੇ ਦੀਆਂ ਗੱਲਾਂ 'ਚ ਆਉਣ ਦੀ ਲੋੜ ਨਹੀਂ। ਉਲਟਾ ਤੁਸੀਂ ਪਰਚੇ ਕਰਵਾ ਕੇ ਘਰ ਆ ਜਾਓਗੇ। ਸਾਨੂੰ ਤੇ ਆਪਣੀ ਰੋਟੀ ਪੂਰੀ ਕਰਨੀ ਔਖੀ ਹੈ, ਸਾਡੇ ਕੋਲ ਤੇ ਕਾਰੋਬਾਰ ਕੋਈ ਨਹੀਂ। ਅਸੀਂ ਆਪਣੇ ਬੱਚੇ ਪਾਲਣੇ ਆ, ਉਹ ਸਾਡੇ ਲਈ ਮੁਸ਼ਕਲ ਆ। ਅਸੀਂ ਘਰ ਚਲਾਉਣੇ ਆ, ਉਹ ਸਾਡੇ ਲਈ ਮੁਸ਼ਕਲ ਆ। ਤੇ ਮੇਰੇ ਵੀਰੋ, ਜਦੋਂ ਪਰਚੇ ਤੁਹਾਡੇ ਤੇ ਹੋ ਗਏ ਜਾਂ ਰੱਬ ਨਾ ਕਰੇ ਕੋਈ ਜਾਂਦਿਆਂ ਆਉਂਦਿਆਂ ਜਾਂ ਉੱਥੇ ਕੋਈ ਘਟਨਾ ਵਾਪਰ ਜਾਂਦੀ ਹੈ, ਕੋਈ ਜੀ ਚਲਾ ਜਾਂਦਾ ਆ, ਤੇ ਬੱਚੇ ਰੁੱਲ ਜਾਣਗੇ ਤੁਹਾਡੇ। ਇਹਨਾਂ ਨੇ ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜਨੀ। ਜੇ ਇਹ ਇਹਨਾਂ ਦੇ ਦਿਲ 'ਚ ਤੁਹਾਡੇ ਲਈ ਦਰਦ ਹੁੰਦਾ ਤੇ ਇਹ ਅੱਜ ਇਹਦੇ ਵਿੱਚ ਤੁਹਾਡੀਆਂ ਵੀ ਮੰਗਾਂ, ਇਹਨਾਂ ਮੁੱਖ ਮੰਗਾਂ ਦੇ ਵਿੱਚ ਤੁਹਾਡੀਆਂ ਮੰਗਾਂ ਹੁੰਦੀਆਂ। ਸਿਰਫ ਔਰ ਸਿਰਫ ਇੱਕ ਮਜ਼ਦੂਰ ਨੂੰ ਵਰਤਿਆ ਜਾਂਦਾ ਆ। ਤੇ ਜਿਹੜੇ ਸਾਡੇ ਕੁਝ ਕੌਲੀ ਚੱਟ ਜਿਹੜੇ ਇਹਨਾਂ ਦੇ ਮਗਰ ਲੱਗ ਕੇ ਹੋਕਾ ਦਿੰਦੇ ਆ ਨਾ, ਉਹ ਜਦੋਂ ਤੁਹਾਡੇ ਕੋਲ ਆਉਣਗੇ, ਤੁਹਾਨੂੰ ਕਹਿਣਗੇ, ਤੇ ਉਹਨਾਂ ਨੂੰ ਸਵਾਲ ਜ਼ਰੂਰ ਕਰਿਓ ਕਿ ਭਾਈ, ਜਿਹੜੀਆਂ ਉੱਥੇ ਮੰਗਾਂ ਰੱਖੀਆਂ ਨੇ, ਉਹਨਾਂ ਮੰਗਾਂ ਦੇ ਵਿੱਚ ਸਾਡੀਆਂ ਕਿਹੜੀਆਂ ਮੰਗਾਂ ਨੇ, ਸਾਨੂੰ ਉਹਦੇ ਵਿੱਚ ਸਾਨੂੰ ਕੀ ਬੈਨੀਫਿਟ ਆ? ਸੋ ਇਸ ਲਈ ਇਹ ਸਵਾਲ ਜ਼ਰੂਰ ਕਰਿਓ, ਬਿਨਾਂ ਵਜ੍ਹਾ ਭੱਜਣ ਦੀ ਜ਼ਰੂਰਤ ਨਹੀਂ ਹੈ ਔਰ ਨਜਾਇਜ਼ ਜਾ ਕੇ ਪਰਚੇ ਨਾ ਕਰਵਾਇਓ। ਅਸੀਂ ਗਰੀਬ ਆਦਮੀ ਆ, ਅਸੀਂ ਸਰਕਾਰਾਂ ਨਾਲ ਮੱਥਾ ਨਹੀਂ ਲਾ ਸਕਦੇ। ਸਾਡੇ ਲਈ ਤੇ ਰੋਟੀ ਕਮਾਉਣੀ ਔਖੀ ਹੈ, ਅਸੀਂ ਸਰਕਾਰਾਂ ਨਾਲ ਮੱਥਾ ਲਾ ਕੇ ਕਿੱਧਰ ਜਾਣਾ ਆ? ਤੇ ਸਾਨੂੰ ਸਰਕਾਰ ਨਾਲ ਮੱਥਾ ਲਾਉਣ ਦੀ ਕੋਈ ਲੋੜ ਨਹੀਂ ਹੈ ਮੇਰੇ ਵੀਰੋ। ਆਪਣੇ ਬੱਚੇ ਪੜ੍ਹਾਓ, ਆਪਣਾ ਕੰਮ ਕਰੋ, ਕਿਤੇ ਜਾਣ ਦੀ ਲੋੜ ਨਹੀਂ ਹੈ। ਜੇ ਮੇਰੇ ਵੀਰ ਇਹ ਸਾਡੀਆਂ ਕੋਈ ਮੰਗਾਂ ਰੱਖਦੇ ਨੇ ਤੇ ਜਾਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਹਰ ਹਰ ਵਾਲਮੀਕੀ। ਔਰ ਇੱਕ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਆਪਣੇ ਸਮਾਜ ਨੂੰ ਬੇਨਤੀ ਜ਼ਰੂਰ ਕਰ ਸਕਦਾ ਹਾਂ ਕਿ ਇਹਨਾਂ ਦੀਆਂ ਗੱਲਾਂ ਦੇ ਵਿੱਚ ਆਉਣ ਦੀ ਕੋਈ ਲੋੜ ਨਹੀਂ ਹੈ। ਆਪਣੇ ਬੱਚੇ ਪਾਲੋ, ਆਪਣਾ ਪਰਿਵਾਰ ਪਾਲੋ, ਬੱਚਿਆਂ ਨੂੰ ਪੜ੍ਹਾਓ, ਕਿਤੇ ਜਾਣ ਦੀ ਲੋੜ ਨਹੀਂ ਹੈ। ਧੰਨਵਾਦ ਜੀ।